जी हमें मंजूर है आपका ये फैसला, कह रही है हर नजर बंदा परवर शुक्रिया, हंस के अपनी जिंदगी में कर लिया शामिल मुझे, दिल की धड़कन ठहर जा, मिल गई मंजिल मुझे आपकी नजरों ने समझा।
ਬਹੁਤ ਘੱਟ ਉਮਰ ਹੈ ਤੁਹਾਡੀ। ਤੁਸੀਂ ਐਸੀ ਅ, ਕਿੰਨੀ ਉਮਰ ਹੈ ਤੁਹਾਡੀ?
ਸੋਲਾਂ।
ਤੇ ਤੁਸੀਂ ਸ਼ੁਰੂਆਤ ਕਦੋਂ ਕੀਤੀ ਹੋਏਗੀ ਫਿਰ?
ਸ਼ੁਰੂਆਤ ਤਾਂ ਮੈਨੂੰ ਹੋ ਗਏ ਐਕਚੁਅਲੀ ਉਹਦਾ ਤਾਂ ਚਾਰ ਪੰਜ ਸਾਲ ਹੋ ਗਏ। ਵੈਸੇ ਤਾਂ ਛੋਟੇ ਹੁੰਦੇ ਮੈਂ ਗਾਉਂਦੀ ਹੁੰਦੀ ਸੀ, ਉਦੋਂ ਇੰਨਾ ਸੁਰ 'ਚ ਨਹੀਂ ਸੀਗੀ, ਬਟ ਥੋੜ੍ਹਾ ਹੁਣ ਇੱਕ ਇੱਕ ਸਾਲ ਤੋਂ ਇੱਕ ਡੇਢ ਸਾਲ ਹੋ ਗਏ ਮੈਨੂੰ ਗਾਉਂਦੇ ਗਾਉਂਦੇ। ਘਰੇ ਪਹਿਲਾਂ ਘਰੇ ਰਿਆਜ਼ ਕਰਦੀ ਹੁੰਦੀ ਸੀ, ਫਿਰ ਹੁਣ ਥੋੜ੍ਹੇ ਟਾਈਮ ਹੋਇਆ ਮੈਨੂੰ ਸਿੱਖਦੇ ਹੋਏ। उन्हें मेरे खुदा मेरे बाद जिंदगी को न बना ले वो सज़ा मेरे बाद।
ਸਤਿ ਸ਼੍ਰੀ ਅਕਾਲ, ਮੈਂ ਰਜਤ ਚਲੋਤਾ, ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ ਐਂਡ bollywood Tadka। ਅਸੀਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਕਈ ਤਰ੍ਹਾਂ ਦੇ ਮ- ਅ, ਫਨਕਾਰ ਮੌਜੂਦ ਨੇ ਜੋ ਆਪਣੀ ਆਵਾਜ਼ ਦੇ ਦਮ ਤੇ ਸੋਸ਼ਲ ਮੀਡੀਆ ਤੇ ਤੇ ਨਾਲ ਆਪਣੇ ਮਾਪੇ ਦਾ ਨਾਮ ਵੀ ਰੋਸ਼ਨ ਕਰਦੇ ਨੇ। ਅੱਜ ਸਾਡੇ ਨਾਲ ਅਜਿਹੀ ਇੱਕ ਗਾਇਕਾ ਮੌਜੂਦ ਹੈ ਜਿਸ ਦਾ ਨਾਮ ਹੈ ਡੇਜ਼ੀ ਸ਼ਾਹ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਕਿਵੇਂ ਦਾ ਤ- ਕਿਵੇਂ ਹੋ ਤੁਸੀਂ, ਠੀਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ?
ਤੁਹਾਡਾ ਸਫ਼ਰ ਕਿਵੇਂ ਦਾ ਰਿਹਾ ਜਿਹੜਾ ਤੁਸੀਂ ਰਿਐਲਿਟੀ ਸ਼ੋਅ ਦਾ ਕੀਤਾ, ਉਸ ਦੇ ਬਾਰੇ ਸਾਨੂੰ ਦੱਸੋ ਮਾੜਾ ਜਿਹਾ।
ਮਤਲਬ ਮੇਰਾ ਸਫ਼ਰ ਬਹੁਤ ਵਧੀਆ ਹੈ ਕਿਉਂਕਿ ਜੋ ਇਹ ਸਿੰਗਿੰਗ ਆ ਨਾ, ਇੱਕ ਇੱਕ ਤਰ੍ਹਾਂ ਦਾ ਸਕੂਨ ਆ ਜੋ ਮੈਨੂੰ ਮਿਲਦਾ ਮਿਊਜ਼ਿਕ ਦੇ ਨਾਲ, ਕਿਉਂਕਿ ਮੈਂ ਘਰੇ ਵੀ ਜਦੋਂ ਵੀ ਕਰਨਾ ਰਿਆਜ਼, ਮਤਲਬ ਬਿਲਕੁਲ ਸਕੂਨ ਨਾਲ, ਇੱਕ ਮਿਊਜ਼ਿਕ ਇੱਕ ਸਕੂਨ ਹੈ ਮੇਰੇ ਲਈ। ਬਹੁਤ ਵੱਡੀ ਗੱਲ ਹੈ ਕਿ ਮੈਂ ਮਤਲਬ ਮਿਊਜ਼ਿਕ ਕਰ ਰਹੀ ਹਾਂ। ਹਾਂਜੀ।
ਤੁਸੀਂ ਉਹ ਰਿਐਲਿਟੀ ਸ਼ੋਅ ਬਾਰੇ ਵੀ ਦੱਸਿਆ ਕਿ ਤੁਸੀਂ ਪੰਜਾਬ ਫਸਟ ਟੈਲੈਂਟ ਦੇ ਵਿੱਚ ਅ, ਅ, ਕੀਤਾ, ਪਾਰਟਿਸਿਪੇਟ ਕੀਤਾ। ਕਿਵੇਂ ਦੀ ਫੀਲਿੰਗ ਸੀ ਤੁਹਾਨੂੰ ਤੁਹਾਡੀ ਉਸ ਵੇਲੇ?
ਐਕਚੁਅਲੀ ਉਦੋਂ ਦੀ ਬਹੁਤ ਵੱਡੀ ਫੀਲਿੰਗ ਸੀ। ਐਕਚੁਅਲੀ ਜਦੋਂ ਸਾਡੇ ਸਕੂਲ 'ਚ ਹੀ ਫੋਰਮਸ ਆਏ ਸੀ ਇਹ ਵਾਲੇ ਅਤੇ ਇਸ ਦਾ ਆਡੀਸ਼ਨ ਮੈਂ ਦਿੱਤਾ, ਆਡੀਸ਼ਨ 'ਚ ਮੈਂ ਸਿਲੈਕਟ ਹੋਈ ਅਤੇ ਉਸ ਵਕਤ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਉਸ ਤੋਂ ਬਾਅਦ ਫਿਰ ਗ੍ਰੈਂਡ ਫਿਨਾਲੇ ਸੀਗਾ, ਉੱਥੇ ਜਦੋਂ ਉਹਨਾਂ ਨੇ ਅਨਾਊਂਸਮੈਂਟ ਕੀਤੀ ਫਸਟ, ਤਾਂ ਉਹ ਮੇਰੇ ਤੋਂ ਮਤਲਬ ਅਨਐਕਸਪੈਕਟਿਡ ਸੀਗਾ, ਉਹ ਅਨਐਕਸਪੈਕਟਿਡ, ਬਹੁਤ ਵਧੀਆ।
ਉਸ ਤਰ੍ਹਾਂ ਜੋ ਤੁਹਾਡੇ ਨਾਲ ਦੇ ਜਿਹੜੇ ਮੌਜੂਦ ਸੀਗੇ ਅ, ਕਲਾਕਾਰ, ਤੁਹਾਨੂੰ ਕਿਹੋ ਜਿਹੀਆਂ ਔਂਕੜਾਂ ਆਈਆਂ ਤੁਹਾਨੂੰ ਉਸ ਵੇਲੇ?
ਨਹੀਂ ਦੇਖੋ, ਮਤਲਬ ਸੀਗਾ ਟਫ ਕੰਪੀਟੀਸ਼ਨ ਸੀਗਾ, ਬਟ ਮੈਨੂੰ ਲੱਗਾ ਨਹੀਂ ਸੀਗਾ ਵੀ ਇੱਦਾਂ ਇੰਨਾ ਵਧੀਆ ਹੋ ਜਾਊਗਾ, ਬਟ ਵਧੀਆ ਸੀਗਾ। ਹਾਂਜੀ।
ਮੈਂ ਦੱਸਾਂ, ਕੁੜੀ ਦੀ ਆਵਾਜ਼ ਬਹੁਤ ਸੁਰੀਲੀ ਹੈ, ਹਾਲਾਂਕਿ ਉਹ ਬਹੁਤ ਹੀ ਘੱਟ ਉਮਰ ਦੇ ਘੱਟ ਦੀ ਉਮਰ ਦੀ ਹੈ। ਤੇ ਆਪਾਂ ਇਹਨਾਂ ਕੋਲ ਇੱਕ ਗੀਤ ਵੀ ਸੁਣਦੇ ਹਾਂ। ਇੱਕ ਗੀਤ ਸੁਣਾਓ ਸਾਨੂੰ ਕੋਈ ਆਪਣਾ ਆਪਣਾ ਮਨਪਸੰਦ।
ਲਤਾ ਮੰਗੇਸ਼ਕਰ ਜੀ ਦਾ।
ਗਾਇਆ ਇਹਨਾਂ ਨੇ ਲਤਾ ਮੰਗੇਸ਼ਕਰ ਦਾ ਗਾਣਾ, ਤੇ ਤੁਸੀਂ ਕਲਾਸੀਕਲੀ ਕਿਉਂ ਚੂਜ਼ ਕੀਤਾ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਿਪ ਹੌਪ ਦੇ ਵਿੱਚ ਵੀ ਕਾਫੀ ਜਿੱਦਾਂ ਸਟੂਡੈਂਟ ਜਿੱਦਾਂ ਹੀ ਦੇਖਦੇ ਹਾਂ, ਕਲਾਕਾਰ ਵੀ ਕਾਫੀ ਕਰਦੇ ਇਹਦੇ ਉੱਤੇ, ਤੇ ਤੁ- ਤੁਸੀਂ ਕਲਾਸੀਕਲੀ ਕਿਉਂ ਚੁਣਿਆ?
ਕਲਾਸੀਕਲ ਦੇਖੋ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਹੈਗਾ ਆ, ਉਹ ਜ਼ਿਆਦਾਤਰ ਹਿਪ ਹੋਪ ਦੇ ਵਿੱਚ ਜਾ ਰਿਹਾ, ਬਟ ਮੇਰੀ ਉਹ ਹੈ ਨਹੀਂ ਆ, ਕਿਉਂਕਿ ਸਾਡੇ ਘਰ ਦੇ ਵਿੱਚ ਮੋਸਟਲੀ ਕਲਾਸੀਕਲ ਹੀ ਸੁਣਨਾ ਪਸੰਦ ਕਰਦੇ ਔਰ ਮੈਂ ਵੀ ਕਲਾਸੀਕਲ ਹੀ ਸੁਣਨਾ ਪਸੰਦ ਕਰਦੀ, ਕਿਉਂਕਿ ਕਲਾਸੀਕਲ ਦੇ ਵਿੱਚ ਇੱਕ ਅਲੱਗ ਜਿਹੀ ਚੀਜ਼ ਆ ਅਤੇ ਉਹ ਮੈਨੂੰ ਕਲਾਸੀਕਲ ਇਸ ਲਈ ਬਹੁਤ ਵਧੀਆ ਲੱਗਦਾ।
ਹਾਂਜੀ। ਤੇ ਤੁਸੀਂ ਕਲਾਸੀਕਲ ਦਾ ਮਤਲਬ ਰਿਆਜ਼ ਵੀ ਕਰਦੇ ਹੋਵੋਗੇ, ਤੇ ਕੀ ਤੁਹਾਡਾ ਰੂਟੀਨ ਕੀ ਹੈ?
ਹਾਂਜੀ ਹਾਂਜੀ। ਰੂਟੀਨ ਮੇਰਾ ਸੁਬੇ ਮੈਂ ਪੰਜ, ਸਾਢੇ ਪੰਜ, ਛੇ ਵਜੇ ਉੱਠ ਕੇ ਰਿਆਜ਼ ਕਰਦੀ ਹਾਂ।
ਅੱਛਾ ਜੀ।
ਹਾਂਜੀ, ਉਹ ਵੀ ਮੰਮਾ ਹੁਣੀ ਮੈਨੂੰ ਉਠਾਲਦੇ ਹੁੰਦੇ ਆ ਰਿਆਜ਼ ਕਰਨ ਵੇਲੇ।
ਅੱਛਾ।
ਅਤੇ ਸਭ ਤੋਂ ਜ਼ਿਆਦਾ ਮੇਰੇ ਨਾਲੋਂ ਜ਼ਿਆਦਾ ਮੇਰੇ ਮੰਮਾ ਪਾਪਾ ਦੀ ਮਿਹਨਤ ਆ, ਕਿਉਂਕਿ ਮੈਂ ਤਾਂ ਕੁਛ ਵੀ ਨਹੀਂ ਹੈਗੀ।
ਅੱਛਾ ਜੀ।
ਮੇਰੇ ਮੰਮਾ ਪਾਪਾ ਨੇ ਜੋ ਮਤਲਬ ਮੇਰੇ ਲਈ ਕੀਤਾ, ਮੈਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੀ ਹੈਗੀ।
ਹਾਂਜੀ, ਤੁਹਾਡੀ ਆਵਾਜ਼ ਵੀ ਉਵੇਂ ਬਹੁਤ ਕਾਇਮ ਹੈ। ਤੇ ਘਰ ਦੇ ਵਿੱਚ ਹੋਰ ਕੌਣ ਕੌਣ ਤੁਹਾਡੇ ਗਾਉਂਦਾ ਵਾ?
ਐਕਚੁਅਲੀ ਮੇਰੇ ਪੂਰੀ ਫੈਮਿਲੀ ਮਿਊਜ਼ੀਕਲ ਆ, ਕਿਉਂਕਿ ਮੇਰੇ ਮੰਮਾ ਮੈਰਿਜ ਤੋਂ ਪਹਿਲਾਂ ਗਾਉਂਦੇ ਸੀਗੇ ਅਤੇ ਮੇਰੇ ਮਾਮੂ ਹੈਗੇ ਇੰਗਲੈਂਡ, ਉਹ ਵੀ ਗਾਉਂਦੇ ਹੈਗੇ ਆ, ਅਤੇ ਇਸ ਲਈ ਸਾਡੇ ਖੂਨ ਦੇ ਵਿੱਚ ਹੀ ਸਿੰਗਿੰਗ ਹੈ।
ਹਾਂਜੀ। ਅੱਛਾ ਜੀ, ਤੁਹਾਡੇ ਜੀਨ ਦੇ ਵਿੱਚ ਹੀ ਮਤਲਬ ਹੈਗੀ ਸਿੰਗਿੰਗ ਹੀ ਹੈ। ਤੇ ਤੁ ਤੁਸੀਂ ਆਈਡਲ ਕਿਸ ਸਿੰਗਰ ਨੂੰ ਮੰਨਦੇ ਹੋ ਅੱਜ ਦੇ ਟਾਈਮ ਦੇ ਵਿੱਚ? ਕਲਾਸੀਕਲ ਹੋਰ ਵੀ ਕਈ ਸਿੰਗਰਸ ਨੇ, ਪੁਰਾਣੇ ਕਿਸੇ ਕਲਾਕਾਰ ਨੂੰ ਤੁਸੀਂ ਆਪਣਾ ਆਈਡਲ ਮੰਨਦੇ ਹੋ?
ਹਾਂਜੀ, ਜਿੱਦਾਂ ਲ ਲਤਾ ਮੰਗੇਸ਼ਕਰ ਜੀ ਬਹੁਤ ਵੱਡੇ ਵੱਡੇ ਸਿੰਗਰ ਹੈ, ਉਹਨਾਂ ਨੂੰ ਵੀ ਮੈਂ ਬਹੁਤ ਸੁਣਦੀ ਹਾਂ। ਅਤੇ ਜਿੱਦਾਂ ਹੋਰ ਕਲਾਸੀਕਲ ਦੇ ਵਿੱਚ ਮੈਥਲੀ ਠਾਕੁਰ, ਹਿੰਮਤ ਬ੍ਰਿਜਵਾਸੀ, ਉਹਨਾਂ ਨੂੰ ਵੀ ਮੈਂ ਬਹੁਤ ਸੁਣਦੀ। ਮਤਲਬ ਇਹਨਾਂ ਦੇ ਜਿਹੜੇ ਕਲਾਸੀਕਲ ਸੌਂਗਸ ਮੈਨੂੰ ਬਹੁਤ ਵਧੀਆ ਲੱਗਦੇ ਆ।
ਉਹਨਾਂ ਦਾ ਕੋਈ ਗੀਤ ਸੁਣਾਉਂਦੇ ਜਾਓ।
ਕੋਈ ਵੀ ਕਿਹੜਾ?
ਕੋਈ ਵੀ ਜਿਹੜਾ ਤੁਸੀਂ ਲਤਾ ਮੰਗੇਸ਼ਕਰ ਤੋਂ ਇਲਾਵਾ ਕੋਈ ਹੋਰ ਕੋਈ ਗਾਇਕਾ ਦਾ,
ਕਿਸੇ ਹੋਰ ਦਾ ਸਿੰਗਰ ਦਾ? ਹਿੰਦੀ ਕੋਈ ਵੀ, ਬਾਲੀਵੁੱਡ?
ਕੋਈ ਵੀ ਹਿੰਦੀ, ਪੰਜਾਬੀ, ਜਿਹੜਾ ਮਰਜ਼ੀ
ਅਰੀਜੀਤ ਸਿੰਘ ਦਾ ਵੀ ਮੈਂ ਸੁਣਦੀ ਹੁੰਦੀ ਹਾਂ।
ਸੁਣਾ।
क्या उस गली में कभी तेरा जाना हुआ, जहाँ से ज़माने को गुज़रे ज़माना हुआ, मेरा समय तो वहीं पे है ठहरा हुआ, बताऊं तुम्हें क्या मेरे साथ क्या क्या हुआ। हाँ, खामोशियाँ आवाज़ है, तुम सुनने तो आओ कभी, छू कर तुम्हें खिल जाएंगी, घर इनको बुलाओ कभी। बेकरार है बात करने को, कहने दो इनको ज़रा, खामोशियाँ, तेरी मेरी खामोशियाँ खामोशियाँ, लिपटी हुई खामोशियाँ।
ਬਹੁਤ ਵਾਹ ਜੀ ਵਾਹ, ਬਹੁਤ ਨਿਖਰੀ ਹੋਈ ਆਵਾਜ਼ ਹੈ ਇਹਨਾਂ ਦੀ। ਤੇ ਤੁਸੀਂ ਪਰਿਵਾਰ ਦੇ ਵੱਲੋਂ ਪੂਰੀ ਸਪੋਰਟ ਆ ਤੁਹਾਨੂੰ?
ਬਹੁਤ, ਮੰਮਾ ਪਾਪਾ ਮੈਨੂੰ ਬਹੁਤ ਸਪੋਰਟ ਕਰਦੇ ਨੇ ਕਿ ਜਿੱਥੇ ਤੂੰ ਜਾਊਂਗੀ ਅਸੀਂ ਤੇਰੇ ਨਾਲ ਜਾਣਾ, ਜੋ ਮਰਜ਼ੀ ਕਰ ਮਿਊਜ਼ਿਕ ਵੱਲ, ਕਿਉਂਕਿ ਸਾਡਾ ਮੋਸਟਲੀ ਤਾਂ ਮਿਊਜ਼ਿਕ ਵੱਲ ਹੈ, ਤਾਂ ਮੈਂ ਮਿਊਜ਼ਿਕ ਵੱਲ ਹੀ ਜਾਊਂਗੀ ਔਰ ਆਪਣੇ ਮੰਮਾ ਪਾਪਾ ਦਾ ਨਾਮ ਬਹੁਤ ਰੋਸ਼ਨ ਕਰੂੰਗੀ।
ਬਹੁਤ ਘੱਟ ਉਮਰ ਆ ਤੁਹਾਡੀ। ਤੁਸੀਂ ਐਸੀ ਅਹ ਕਿੰਨੀ ਉਮਰ ਆ ਤੁਹਾਡੀ?
ਸੋਲਾਂ।
ਤੇ ਤੁਸੀਂ ਸ਼ੁਰੂਆਤ ਕਦੋਂ ਕੀਤੀ ਹੋਏਗੀ ਫਿਰ?
ਸ਼ੁਰੂਆਤ ਤਾਂ ਮੈਨੂੰ ਹੋ ਗਏ ਐਕਚੁਅਲੀ ਉਹਦਾ ਤਾਂ ਚਾਰ ਪੰਜ ਸਾਲ ਹੋ ਗਏ। ਵੈਸੇ ਤਾਂ ਛੋਟੇ ਹੁੰਦੇ ਮੈਂ ਗਾਉਂਦੀ ਹੁੰਦੀ ਸੀ, ਉਦੋਂ ਇੰਨਾ ਸੁਰ ਨਹੀਂ ਸੀਗੀ, ਬਟ ਥੋੜ੍ਹਾ ਹੁਣ ਇੱਕ ਇੱਕ ਸਾਲ ਤੋਂ ਇੱਕ ਡੇਢ ਸਾਲ ਹੋ ਗਏ ਮੈਨੂੰ ਗਾਉਂਦੇ ਗਾਉਂਦੇ।
ਅੱਛਾ ਜੀ। ਅੱਛਾ,
ਘਰੇ ਪਹਿਲਾਂ ਘਰੇ ਰਿਆਜ਼ ਕਰਦੀ ਹੁੰਦੀ ਸੀ, ਫਿਰ ਹੁਣ ਥੋੜ੍ਹੇ ਟਾਈਮ ਹੋਇਆ ਮੈਨੂੰ ਸਿੱਖਦੇ ਹੋਏ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ।
ਕੋਈ ਆਫੀਸ਼ੀਅਲੀ ਤੁਹਾਡਾ ਗੀਤ ਆਇਆ ਵਾ ਇਹ ਅਹ, ਤੇ ਹੁਣ ਨਵਾਂ ਸਾਲ ਵੀ ਆ ਰਿਹਾ, ਅਗਲਾ ਪ੍ਰੋਜੈਕਟ ਕੀ ਤੁਹਾਡਾ ਆ ਰਿਹਾ?
ਨਹੀਂ, ਆਫੀਸ਼ੀਅਲੀ। ਦੇਖਦੇ ਹਾਂ ਨੈਕਸਟ ਈਅਰ ਕੀ ਹੁੰਦਾ ਹੈ, ਬਾਕੀ ਦੇਖੋ।
ਅੱਛਾ ਜੀ, ਕੋਈ ਜਾਂਦੇ ਵੇਲੇ ਦਰਸ਼ਕਾਂ ਨੂੰ ਕੋਈ ਗੀਤ ਸੁਣਾਉਣਾ ਚਾਹੋ, ਕੀ ਕਹਿਣਾ, ਕੋਈ ਮੈਸੇਜ ਤੁਹਾਡੇ ਲਈ ਅਹ, ਦਰਸ਼ਕਾਂ ਲਈ, ਸੁਣ ਰਹੇ ਦਰਸ਼ਕ ਤੁਹਾਡੀ ਆਵਾਜ਼,
ਹਾਂਜੀ। ਮਤਲਬ ਮੈਨੂੰ ਉਹਨਾਂ ਨੇ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ, ਕਿਉਂਕਿ ਅੱਜ ਕੱਲ੍ਹ ਦੇਖੋ ਹਿਪ ਹੋਪ ਤਾਂ ਚਲੋ ਚੱਲਦੇ ਰਹਿੰਦੇ, ਬਟ ਤੁਹਾਨੂੰ ਕਲਾਸੀਕਲ ਵਗੈਰਾ ਜ਼ਿਆਦਾ ਸੁਣਨੇ ਚਾਹੀਦੇ, ਕਿਉਂਕਿ ਕਲਾਸੀਕਲ ਮਿਊਜ਼ਿਕ ਇੱਕ ਬਹੁਤ ਹੀ ਵਧੀਆ ਚੀਜ਼ ਹੈਗੀ ਆ ਅਤੇ ਕਲਾਸੀਕਲ ਮਿਊਜ਼ਿਕ ਇੱਕ ਵਾਰ ਸੁਣ ਕੇ ਦੇਖੋ, ਤੁਹਾਨੂੰ ਬਹੁਤ ਸਕੂਨ ਮਿਲੇਗਾ।
ਕੀ ਕਹਿਣਾ ਚਾਹੋਗੇ? ਕੋਈ ਗਾਣਾ ਜਾਂਦੇ ਵੇਲੇ ਸੁਣਾਉਣਾ ਚਾਹੋ, ਕੋਈ ਜਿਹੜਾ ਦਿਲ ਤੇ ਟੁੰਬਦਾ ਹੋਵੇ, ਤੁਹਾਨੂੰ ਜ- ਅਹ, ਦਿਲ ਦੇ ਕਰੀਬ ਹੋਵੇ ਤੁਹਾਡੇ ਗਾਣਾ, ਕੋਈ ਅਜਿਹਾ ਇੱਕ ਜਾਂਦੇ ਵੇਲੇ ਸੁਣਾਉਣਾ ਚਾਹੋ।
ਅ, ਮੈਂ ਗਜ਼ਲ ਵੀ ਸੁਣਨੀ, ਗਜ਼ਲ ਸੁਣਾ ਸਕਦੀ ਮੈਂ?
ਹਾਂਜੀ ਜੀ, ਹਾਂਜੀ।
ज़िंदगी को ना बना ले वो सज़ा मेरे बाद, ज़िंदगी को ना बना ले वो सज़ा मेरे बाद, हौसला देना उन्हें मेरे खुदा मेरे बाद, ज़िंदगी को ना बना ले वो सज़ा मेरे बाद।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅਸੀਂ ਉਮੀਦ ਕਰਦੇ ਹਾਂ ਤੁਹਾਡਾ ਨ- ਕੋਈ ਵਧੀਆ ਕਨਸੈਪਟ ਆਵੇਗਾ ਤੇ ਦਰਸ਼ਕ ਸੁਣਨਗੇ। ਤੁਹਾਡੀ ਆਵਾਜ਼, ਬਹੁਤ ਘੱਟ ਉਮਰ ਆ ਤੁਹਾਡੀ ਤੇ ਆਵਾਜ਼ ਬਹੁਤ ਨਿਖਰੀ ਹੋਈ ਹੈ, ਅ, ਮੈਨੂੰ ਪਰਸਨਲੀ ਵੀ ਬਹੁਤ ਵਧੀਆ ਲੱਗੀ ਹੈ।
Thank you, thank you.
ਧੰਨਵਾਦ।